ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਫੇਰ ਪਿੰਡ ਚੌਕੇ ਪਹੁੰਚੇ ਆ, ਬਾਈ ਬੱਗੇ ਨਾਲ ਕਰਾਵਾਂਗੇ ਗੱਲਬਾਤ। ਅੱਗੇ ਆਪਣੇ ਚੈਨਲ ਤੇ ਕਾਫੀ ਵੀਡੀਓ ਬਾਈ ਤੋਂ ਨੰਬਰ ਪੁੱਛਾਂਗੇ, ਡਿਟੇਲ ਪੁੱਛਾਂਗੇ, ਪਿੰਡ ਪੁੱਛਾਂਗੇ। ਆਹ ਦੇਖੋ ਜੀ, ਬਹੁਤ ਸੀਲ ਆ ਹਨਾ ਬਾਈ ਬੱਗੇ?
ਬਾਲ ਮਹਾਨ ਬਾਲ ਲੇਵਾ ਲੂਵਾ ਦੇਖ ਤੂੰ।
ਓਕੇ ਵੀਰੇ, ਠੀਕ ਆ ਵੀਰੇ। ਤੇ ਨੰਬਰ ਪਹਿਲਾਂ ਬੋਲੋ ਜੀ।
9876124670।
9876124670, ਪਿੰਡ ਚੌਕੇ, ਜ਼ਿਲ੍ਹਾ ਤਹਿਸੀਲ ਬਾਲਿਆਂ ਵਾਲੀ, ਆਸ-ਪਾਸ
ਚੌਕੇ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ। ਚੌਕ ਖੋਖਰ ਰਹਿੰਦਾ ਹੀ ਰਾੜਾ ਬੱਲੋ ਜੀ।
ਬੱਲੋ, ਇੱਧਰ ਤਪਾ ਵੀ ਨੇੜੇ ਆ ਗਿਆ ਨਾ।
ਹਾਂ, ਤਪਾ ਵੀ ਬਸ ਆਪਣੇ 7-8 ਕਿਲੋਮੀਟਰ ਜੀ।
ਤੇ ਬੱਗੇ ਕਿੱਥੋਂ ਕੱਢ ਕੇ ਲਿਆਂਦੀ ਇੰਨੀ ਵਧੀਆ ਬੈੜ?
ਬਾਈ ਇਹ ਜਰਸੀ ਕ੍ਰਾਸ ਆ।
ਜਰਸੀ ਕ੍ਰਾਸ ਮਿਲਦੀ ਬਹੁਤ ਘੱਟ ਆ ਹਨਾ ਇਹ।
ਹਾਂ, ਬਾਹਲੇ ਚੰਗੇ ਘਰੋਂ ਲੈਤੀ ਹੈ ਬਾਈ। ਸੇਵਾ ਸੂਵਾ ਦੁੱਧ ਉਹਨਾਂ ਦਾ ਦੱਸਿਆ 24-25 ਕਿਲੋ।
ਜਰਸੀ ਤੇ ਸਾਹੀਵਾਲ ਦੋਨੇ ਆ ਗਈਆਂ ਹਨਾ, ਦੋਵੇਂ ਕ੍ਰਾਸ ਆ ਗਈਆਂ।
ਦੋਵੇਂ ਕ੍ਰਾਸ ਆ ਬਾਈ ਇਹ। ਥਣ ਥਣ ਦਿਖਾ ਯਾਰ, ਲੇਵਾ ਤੂੰ ਬੈਠਦਾ ਥੱਲੇ।
ਆਹ ਦੇਖੋ ਜੀ,
ਅਗਲਾ ਐ ਨਾ ਆਖੇ ਵੀ।
ਨੰਬਰ ਬੋਲਤਾ ਬਾਈ?
ਹਾਂ, 9876124670।
ਠੀਕ ਆ। ਦੇਖੋ ਜੀ, ਥਣ ਲੇਵਾ ਕਰੋ ਨੇੜੇ ਤੋਂ ਚੈੱਕ।
ਦੇਖ ਦੇਖ ਬੈੜ ਬਾਈ ਠੰਡੀ ਠੁੰਡੀ ਬਾਈ, ਕੱਲ ਰਾਤ ਸੂਈ ਹੈ।
ਤੇ ਵੀਰੇ ਕਦੋਂ ਸੂਈ ਆ ਇਹ? ਕੱਲ ਰਾਤ ਸੂਈ ਆ।
ਹਾਂ, ਮੱਛੀ ਮਗਰਾ
ਤੇ ਪਹਿਲੇ ਸੂਏ ਦਾ ਮਾਲਕਾਂ ਨੇ ਦੁੱਧ ਕਿੰਨਾ ਦੱਸਿਆ ਇਹਦਾ?
ਬਾਈ ਉਹਦਾ 24-25 ਕਿਲੋ ਦੱਸਦੇ ਆਪਾਂ ਯਾਰ, 20 ਕਿਲੋ ਬੰਦਾ ਮੰਨ ਕੇ ਲੈ ਜਿਹੜਾ ਮਰਜੀ ਆਰਾਮ ਨਾਲ।
ਓਕੇ, 20 ਕਿਲੋ ਮੰਨ ਕੇ ਲੈ ਜੇ।
ਹਾਂ, ਮਗਰ ਬੱਚੀ ਹੈ, ਨਾੜੂਆ ਨਾਲ ਆ ਬੱਚੀ ਦੇ।
ਤੇ ਬੱਚੀ ਮਗਰ ਹਨਾ। ਤੇ ਕਿੰਨਾ ਕੱਲ ਬੋਲਾ ਕੱਢਿਆ ਇਹਦਾ, ਅੱਜ ਕਿੰਨਾ ਕੱਢਿਆ?
ਬਾਈ ਤੜਕੇ 6 ਕਿਲੋ ਚੋਂ ਤਾਂ ਰਾਤ ਵੀ 6 ਕਿਲੋ ਚੋਂ ਆ।
ਠੀਕ ਆ, ਖੋਲ ਲਓ ਫਿਰ, ਤੋੜ ਕੇ ਦਿਖਾ ਦਿਓ।
ਹਾਂ, ਜਿਹੜਾ ਮਰਜੀ ਚੋਲਾ ਬੱਚੀ ਆ
ਤੇ ਲੇਵੇ ਤਾਂ ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਕੁ ਵਜੇ ਦਾ, 9 ਕੁ ਵਜੇ ਦਾ ਹੀ ਹੈ ਜੀ, 10 ਵਜੇ ਦਾ ਵੀ।
ਦੇਖ ਬੱਚੀ ਦਿਖਾ ਦੇ ਬਾਈ, ਗਿੱਲਾ ਜਮਾ ਨਾੜੂਆ ਨਾਲ ਹੀ ਆ ਦੇ ਜਮਾ ਗਿੱਲਾ।
ਆਹ ਦੇਖੋ ਜੀ, ਹਾਂ ਓਕੇ ਓਕੇ ਓਕੇ। ਆਹ ਦੇਖੋ ਜੀ, ਗਿੱਲਾ ਨਾੜੂਆ।
ਹਾਂ, ਆਲਾ ਕਹਿੰਦਾ ਬਹੁਤ ਸੋਹਣੀ ਬੱਚੀ ਆ ਬਾਈ, ਬੱਚੀ ਵੀ ਜਰਸੀ ਹੈ ਜਮਾ ਦੇ।
ਤੇ ਬੱਚੀ ਦਾ ਕੱਦ ਕਾਠ ਬਹੁਤ ਆ ਹਨਾ, ਨਾਲ ਹੀ ਤਿਆਰ ਹੋ ਜਾਣੀ। ਠੀਕ ਆ ਜੀ, ਤੋਰੋ ਇਹਨੂੰ ਖੋਲ ਕੇ ਕਰਾਈਏ ਚੈੱਕ।
ਹਾਂ,
ਤੇ ਬਾਕੀ ਦਾ ਮੌਸਮ ਗਾਂਹ ਬਹੁਤ ਚੰਗਾ ਹਨਾ।
ਉਹ ਮੈਂ ਬਾਹਲਾ ਠੰਡੀ ਬਾਈ ਯਾਰ, ਇੱਕ ਮੌਸਮ ਤੇ ਇੱਕ ਗਾਂ ਬੈਠ ਦਾ ਮੁੱਲ ਕੋਈ ਨਹੀਂ ਯਾਰ।
ਠੀਕ ਆ ਵੀਰੇ, ਇਹੋ ਜਿਹੀ ਮਿਲਦੀ ਬਹੁਤ ਕਮ ਆ।
ਹਾਂ, ਜਾਨ ਜੂਨ ਬਾਹਲੀ ਆ ਬੈਠ ਚ ਭਲੀ ਬਹੁਤ ਆ।
ਲੈ ਚਲੋ ਲੰਮੀ ਮੜੀ ਤੋਰ ਕੇ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਗਈ ਤੇ ਫਸ ਫਸ ਤੁਰਦੀ ਆ ਹਨਾ। ਨਾਲੇ ਸਵੇਰ ਦਾ ਹੀ ਟਾਈਮ ਹੈਗਾ।
ਮਹਾ ਬਾਈ ਯਾਰ ਹੱਥ ਨੂੰ ਯਾਰ ਬੈਠ ਦਾ ਤੁਰਿਆ ਨਹੀਂ ਜਾਂਦਾ, ਲੇਵਾ ਦੇ ਇੰਨਾ ਚੰਗਾ ਤੁਰਾ।
ਠੀਕ ਆ ਬਾਈ, ਠੀਕ ਆ, ਠੀਕ ਆ। ਆ ਲੈ ਫੇਸ ਕਰੋ ਚੈੱਕ ਤੇ ਬੱਚੇ ਦਾ ਜ਼ਰੂਰ ਕਰਦੀ ਆ ਹਨਾ।
ਮੈਂ ਬੱਚੀ ਕੋਲੇ ਜਾਂਦੀ ਆ ਮਾੜੀ ਜਿਹੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ ਵੀਰੇ, ਠੀਕ ਆ।
ਹਾਂ, ਧਾਰਾ ਮਾਰ ਕੇ ਦਿਖਾਵਾਂਗੇ ਅਗਲੇ ਨੂੰ।
ਆ ਫੇਰ ਕਰਿਓ ਜੀ ਚੈੱਕ ਲੇਵਾ ਇਹਦਾ, ਥਣ ਲੇਵਾ ਨੇੜੇ ਤੋਂ ਚੈੱਕ। ਦੇਖੋ ਜੀ, ਕੱਲੇ ਕੱਲੇ ਥਣ, ਦੂਜੀ ਸਾਈਡ ਦੇ ਵੀ ਆਪਾਂ ਥਣ ਤੁਹਾਨੂੰ ਕਰਾ ਦਈਏ ਚੈੱਕ, ਮਿਲਕ ਵੇਨ ਕਰਾ ਦਈਏ ਚੈੱਕ। ਆ ਦੇਖੋ ਜੀ, ਤੇ ਕੁਆਲਿਟੀ ਪੂਰੀ ਫੁੱਲ ਆ ਹਨਾ ਬੱਗੇ।
ਬੜਾ ਇੱਕ ਨੰਬਰ ਆ
ਤੇ ਦੁੱਧ ਕਿੰਨਾ ਕੱਢ ਦੂਗੀ ਐਤਕੀ?
ਵਾਹ ਬਾਈ ਯਾਰ। ਬਾਈ ਦੁੱਧ ਜੇ ਬੰਦਾ ਯਾਰ ਚੰਗੀ ਕੋਈ ਸੇਵਾ ਸੂਵਾ ਵਾਲਾ ਹੋਇਆ 25 ਕਿਲੋ ਵੀ ਦੇ ਦੂ, ਨਹੀਂ 22 ਕਿਲੋ ਦਾ ਗਾਰੰਟੀ ਹੋਊ ਬਾਈ।
ਠੀਕ ਆ ਜੀ, ਠੀਕ ਆ ਵੀਰੇ, 20 ਤੋਂ ਪਲੱਸ ਚੱਲਣਾ ਹੀ ਚੱਲਣਾ।
ਹਾਂ, ਮਹਾ ਆਰਾਮ ਨਾਲ ਬਾਈ, ਉਹ ਚੀਜ਼ਾਂ ਨਹੀਂ ਯਾਰ ਇਹ ਵੀ ਦੋਗਲੀ ਜਾਂ ਬੇਕਾਰ ਜੀ ਹੁੰਦੀ।
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ। ਨਹੀਂ ਨਹੀਂ, ਚੰਗੀ ਆ ਬਾਈ ਬੈੜ। ਲਿਆਉਣੇ ਇੱਕ ਦੋ ਹੀ ਲਿਆਉਣੇ ਪਹੂ ਚੰਗੇ ਹਨਾ।
ਬਸ ਸਾਫ ਹੀ ਲਿਆਉਣੇ ਬਾਈ ਆਪਾਂ, ਉਹ ਨਹੀਂ ਲਿਆਉਣੀ ਵੀ ਜਮਾ ਹੋਆ।
ਠੀਕ ਆ ਬਾਈ, ਠੀਕ ਆ। ਆਹ ਦੇਖੋ ਜੀ, ਧਾਰਾਂ ਕਰੋ ਚੈੱਕ, ਥੱਲੇ ਤਾਂ ਮੱਛੀ ਮੋਟਰ ਹੀ ਆ ਹਨਾ।
ਮਹਾ ਯਾਰ ਬਾਈ ਪੈਰ ਵੀ ਨਹੀਂ ਲਾਉਣੀ ਬਹਿੜੇ ਨਹੀਂ ਚੰਗੀ ਗੱਲ।
ਦੂਜਿਆਂ ਚੋਂ ਵੀ ਮਾਰ ਦੇ।
ਮਨ ਖੁਸ਼ ਕਰਦੇ ਹੋਰ ਮਾਰਨੇ ਚਾਰ।
ਓਕੇ ਠੀਕ ਆ, ਉਹ ਅਗਲੇ ਨੂੰ ਤਸੱਲੀ ਹੋ ਜਾਂਦੀ ਹੈ ਨਾ।
ਹਾਂ, ਲਗਾ ਦੋ ਦੋ ਜੇ ਮਾਰ ਕੇ ਹਟ ਗਏ ਯਾਰ।
ਬਾਕੀ ਦਾ ਬਾਈ ਦਾ ਲਾਂਭਾ ਕੋਈ ਨਹੀਂ ਆਪਾਂ ਨੂੰ ਆਇਆ ਇੱਥੇ ਤੱਕ, ਬਹੁਤ ਵੀਡੀਓ ਆਪਣੇ।
ਬਾਈ ਯਾਰ ਜੇ ਤੂੰ ਵੀ ਮੰਗਾ ਲੂ ਤਾਂ ਵੀ ਜ਼ਿੰਮੇਵਾਰੀ ਆਪਣੀ ਥਣਾ ਦੀ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ। ਆਹ ਦੇਖੋ ਜੀ।
ਦੇਖ ਤੂੰ ਬਾਈ ਬੈਠ ਦੀ।
ਓਕੇ ਬਾਈ, ਓਕੇ, ਬਸ ਬਾਈ, ਬਸ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਤੇ ਬਾਕੀ ਦਾ ਮਗਰ ਵੀ ਪਲੱਸ ਬੱਸੀ ਆ ਹਨਾ, ਕੋਈ ਐ ਨਹੀਂ ਗੱਲ ਹੈਗੀ।
ਬਹੁਤ ਸਿਰਾ ਬਾਈ ਜਮਾ।
ਆਹ ਦੇਖੋ ਜੀ, ਤੇ ਥਣ ਆਪਾਂ ਫਿਰ ਤੁਹਾਨੂੰ ਫੇਰ ਚੈੱਕ ਕਰਾ ਦਈਏ। ਦੇਖੋ ਜੀ, ਚਾਰੇ ਥਣ ਨਿਕਲੇ ਪੂਰੇ ਗੈਪ ਤੇ, ਤੇ ਸੀਲ ਠੰਡੀ ਪੂਰੀ ਆ, ਤੇ ਕੱਦ ਕਾਠ ਦੀ ਵੀ ਪੂਰੀ ਆ, ਲਮਾਈ ਲਮੂਈ ਵਜਨ ਚਾਪੜ ਵਰਗੀ ਪਈ ਆ ਜੇ ਆਪਾਂ ਗੱਲ ਕਰ ਲਈਏ ਹਨਾ।
ਬਾਤ ਬਾਈ ਬਾਜਨ ਬਾਜਨ ਤਾਂ ਦੇਖ ਲੈ ਬੈਠ ਦਾ ਕਿੰਨਾ ਚੰਗਾ ਹੈ। ਦੇਖ ਬਾਜਨ ਦੇਖ ਲੈ
ਫੇਰ ਫੇਰ ਦਿਓ ਹੱਥ। ਆਹ ਦੇਖੋ, ਕੋਈ ਗੱਲ ਹੀ ਨਹੀਂ, ਚੱਕਰ ਹੀ ਨਹੀਂ ਕਰਮ ਵਾਲੇ ਨੂੰ, ਭਾਵੇਂ ਥੱਲੇ ਹੀ ਲੰਘੀ ਚੱਲੋ।
ਇੱਧਰ ਬਹਿ ਜਾ ਯਾਰ, ਥੱਕਦੀਆਂ ਲੈ ਥੱਲੇ ਫੜੀ ਆ ਕਿੱਟਾਂ ਦੇ।
ਠੀਕ ਆ, ਭਾਵੇਂ ਸੱਥ 'ਚ ਬੰਨ ਕੇ ਜੋਈ ਚੱਲੋ ਹਨਾ।
ਹਾਂ, ਮੈਂ ਕਿਹਾ ਯਾਰ ਜਿਵੇਂ ਮਰਜ਼ੀ ਜੋਈ ਜਾਈ ਯਾਰ ਬੈਠ।
ਓਕੇ ਵੀਰੇ, ਤੇ ਹੁਣ ਡਿਮਾਂਡ ਬਾਈ ਇਹਦੀ
ਡਿਮਾਂਡ ਬਾਈ ਫੋਨ ਤੇ ਕਰਾਏ ਕਰਾਏ ਜਾਏ ਯਾਰ, ਬਾ ਵੇਚਣੀ ਆਪਾਂ ਤਾਂ ਯਾਰ।
ਜਾਇਜ਼ ਹੋਊ ਜਮਾ, ਅੱਗੇ ਨੂੰ ਹੀ ਹੋਊ ਜਾਇਜ਼ ਜਿਵੇਂ ਆਪਾਂ ਅੱਗੇ ਕਰਦੇ ਹਾਂ।
ਅੱਗੇ ਹੱਥ ਨੇ ਬਾਈ ਵੀਡੀਓ ਇੱਕ ਤਾਂ ਰਾਤ ਹੀ ਵਿਕ ਗਈ, ਇੱਕ ਤੜਕੇ ਖਤਮ ਮਿੰਟਾਂ 'ਚ।
ਓਕੇ ਬਾਈ, ਤੇ ਨੰਬਰ ਫੇਰ ਬੋਲ ਦਿਓ ਜੀ।
9761242670।
ਪਿੰਡ ਚੌਕੇ, ਠੀਕ ਆ।
ਓਕੇ ਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।